ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? Good morning. ਅੱਜ ਆਪਾਂ ਚੱਲੇ ਆਂ ਘੁੰਮਣ ਤੇ ਪ੍ਰਾਪਤੀ ਦਾ ਬਰਥਡੇ ਬਹੁਤ ਵਧੀਆ ਕੱਲ੍ਹ ਮੰਨਿਆ, ਹਨਾ ਵੀ ਸ਼ਾਰਕਾ? ਪ੍ਰਾਪਤੀ ਬਹੁਤ ਖੁਸ਼ ਸੀਗੀ ਤੇ ਸਾਰਿਆਂ ਦਾ thank you ਆ, ਹੁੰਮ ਹੁਮਾ ਕੇ ਸਾਰੇ ਪਹੁੰਚੇ।
ਹੈ ਸੁਣਨੇ ਹੀ ਹੋ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਮੈਂ ਕਿੱਦਾਂ ਲੱਗਦਾ, ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਸਾਰਿਆਂ ਦਾ ਪਹਿਲਾਂ ਤਾਂ ਦਿਲੋਂ thank you ਆ, ਸਾਰਿਆਂ ਨੇ ਬਹੁਤ ਸੋਹਣੀਆਂ ਸੋਹਣੀਆਂ ਵਿਸ਼ਿਜ਼ ਭੇਜੀਆਂ ਤੇ ਪ੍ਰਾਪਤੀ ਨੂੰ ਬਲੈਸਿੰਗ ਦਿੱਤੀਆਂ। ਬਹੁਤ ਬਹੁਤ thank you ਸਾਰਿਆਂ ਦਾ, ਦਿਲੋਂ thank you, sorry family ਦਾ, ਸਾਰੇ ਨਾਨਕਿਆਂ ਦਾਦਕਿਆਂ ਦਾ, ਸਾਰਿਆਂ ਦਾ thank you. ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ ਤੇ ਇੰਸਟਾ ਤੇ ਵੀ ਬਹੁਤ ਪਰਸਨਲੀ ਵੀ ਮੈਸੇਜ ਬਹੁਤ ਸੋਹਣੇ ਸੋਹਣੇ ਆਏ। ਤੇ ਚਲੋ ਪਰਮਾਤਮਾ ਤੁਹਾਡੀ ਵੀ ਇੱਦਾਂ ਹੀ ਤੰਦਰੁਸਤੀ ਰੱਖੇ ਤੇ ਖੁਸ਼ੀਆਂ ਭਰਿਆ ਮਤਲਬ ਅਗਲਾ ਜਿਹੜਾ ਨਵਾਂ ਸਾਲ ਆਉਣਾ ਚਾਹਨਾ ਆ, ਇਹ ਵੀ ਖੁਸ਼ੀਆਂ ਭਰਿਆ ਆਵੇ ਤੇ ਬੱਚਿਆਂ ਦੀ ਤੰਦਰੁਸਤੀ ਰੱਖੇ, ਇਹਨਾਂ ਤੋਂ ਵੱਧ ਕੇ ਕੁਛ ਨਹੀਂ, ਖੁਸ਼ੀਆਂ ਭਰਿਆ ਆਵੇ ਨਵਾਂ ਸਾਲ ਤੇ ਹਰ ਇੱਕ ਨੂੰ ਕਾਮਯਾਬੀ ਮਿਲੇ।
ਸਾਰਾ ਕੁਝ ਖੁਸ਼ੀਆਂ ਭਰਿਆ। ਮੈਂ ਕਿਹਾ ਖੁਸ਼ੀਆਂ ਭਰੀਆਂ ਰੱਖੇ। ਅੱਜ ਆਪਾਂ ਘੁੰਮਣ ਚੱਲੇ ਆ ਜੀ ਲਵਾਗ ਸਿਟੀ ਦੇ ਵਿੱਚ ਮਾਲ ਆ ਤੇ ਆਉਣ ਲੱਗੇ ਆਪਾਂ ਪੂਲ ਤੇ ਸ਼ਾਇਦ ਰੁਕਾਂਗੇ ਉੱਥੇ ਤੇ ਦੇਖਾਂਗੇ ਬਾਕੀ ਘੁੰਮਣ ਫਿਰਨ ਉਧਰ ਹੋਇਆ ਉਧਰ ਰੁਕ ਲੈਣਾ, ਨਹੀਂ ਤਾਂ ਪੂਲ ਤੇ ਆ ਜਾਣਾ।
ਹਾਂਜੀ,
ਹੁਣ ਟਾਈਮ ਦੇ ਹਿਸਾਬ ਨਾਲ ਪਹਿਲਾਂ ਜਾਣਾ ਮਾਲ, 10 ਵਜੇ ਮਾਲ ਖੁੱਲ੍ਹਣਾ, ਆਪਾਂ ਪੂਰੇ ਪੂਰੇ ਟਾਈਮ ਤੇ ਪਹੁੰਚ ਜਾਣਾ।
ਉਹ ਟਾਈਮ ਦੇ ਹਿਸਾਬ ਨਾਲ ਅਸੀਂ ਉਹ ਕਰਾਂਗੇ। ਹਾਂਜੀ ਹਾਂਜੀ, ਬਾਅਦ
ਚਲੋ ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ, ਤੇ ਆਪਾਂ ਪਹਿਲਾਂ ਹੁਣ ਧਿਆਨ ਦਈਏ ਡਰਾਈਵ 'ਚ।
ਰਸਤੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਕੀ ਦਿਖਾਉਣਾ?
ਰਸਤੇ ਦਿਖਾਵਾਂਗੇ ਹੁਲੁਲੁਲੂ।
ਜਹਾਜ਼ ਖੜਾ, ਜਹਾਜ਼ ਜਹਾਜ਼।
ਆਹ ਕੁਝ ਜਿੱਦਾਂ ਜਿੱਦਾਂ ਇੰਜੋਏ ਕਰਾਂਗੇ। ਮਾਈਕ ਰੱਖਿਆ ਹੋਇਆ
ਰਸਤੇ ਤੁਹਾਨੂੰ ਇੱਕ ਦਿਖਾਵਾਂਗੇ।
ਪੁੰਡੇ ਹੁਣੀ, ਇਹ ਭਾਬੀ ਹੁਣੀ ਚੱਲੇ ਆ ਸਾਡੇ ਨਾਲ ਪਹਿਲੀ ਵਾਰੀ ਲਵੱਗ।
ਟਰਾਈਸਾਈਕਲ ਖੜੇਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ?
ਇਹ ਲਵੱਗ ਪਹਿਲਾਂ ਗਏ ਨਹੀਂ ਉਹ।
ਲਾ ਵੀਰਾ ਚੱਲਾ ਦੇ
ਲਾ ਮੇਰਾ ਨਹੀਂ, ਗੈਰੀ ਸੰਧੂ ਆਇਆ ਤੁਹਾਡੇ ਨਾਲ ਅੱਜ।
ਆ ਪੀਹੂ ਵੀ ਚੱਲੀ ਆ। ਪੀਹੂ, ਪੀਹੂ ਉਹ ਦਿਸਦੀ ਨਹੀਂ ਯਾਰ। ਪੀਹੂ, ਹਾਂ
ਇਹ
ਓਏ।
ਪੀਹੂ, ਹੈਲੋ ਪੀਹੂ।
ਇਹ ਗੰਜਾ ਕਾਕਾ ਕਹਿੰਦਾ
ਪੀਹੂ ਵੀ ਚੱਲਾ। ਪੀਹੂ ਨੇ ਹਲੇ ਰੈਡੀ ਹੋਣਾ, ਇਹਦੇ ਸਪੈਸ਼ਲ ਪਾਰਲਰ ਆਉਣੀ ਆ ਰਸਤੇ ਦੇ ਵਿੱਚ ਤੇ ਫਿਰ ਅਸੀਂ ਰੈਡੀ ਕਰਦੇ ਆ ਉਹਨੂੰ।
ਕਹਿੰਦਾ ਕੁੱਤਾ ਹੀ ਠਾਲਣਾ ਇਹਨੇ।
ਇੱਧਰ ਵੱਡਾ ਪੀਹੂ ਵੀ ਇੱਕ ਨਾਲ।
ਆਹ ਤੇ ਤਾਂ ਪਾਰਲਰ ਦੇ ਸਵੇਰੇ ਚਲਾ ਗਿਆ ਸੀਗਾ।
Welcome my YouTube family.
Welcome.
ਔਰ I hope ਕਿ ਤੁਸੀਂ ਜਾਣੇ ਠੀਕ ਹੋਵੋਗੇ।
ਹਾਂ
ਚੰਗਾ, ਬਾਏ ਦੁਨੀਆ।
ਚਲੋ ਮਿਲਦੇ ਹਾਂ ਬਾਅਦ ਚ। ਹਾਂਜੀ, ਕਿੱਦਾਂ ਸਾਰੇ? ਲਓ ਜੀ ਆਪਾਂ ਪਹੁੰਚ ਗਏ ਆ ਰੋਬਿਨਸਨ ਲਵਾਗ ਸਿਟੀ ਤੇ ਓਪਨ ਹੋ ਗਿਆ, ਹੁਣੇ ਓਪਨ ਹੋਇਆ, ਹੁਣ ਅਸੀਂ ਐਂਟਰੀ ਲੈਣ ਲੱਗੇ ਹਾਂ, ਹੁਣੇ ਪਹੁੰਚੇ ਅਸੀਂ। ਤੇ ਸਾਡੀ ਸ਼ਾਰਿਕਾ ਦੇਖੋ, ਸ਼ਾਰਿਕਾ ਐਕਟਰ ਨਹੀਂ ਸ਼ਾਰਿਕਾ ਹੈ। ਆਹੋ ਪਹਿਲਾਂ ਖੇਡਣਾ ਹੀ ਆ। ਸਾਡੀ ਪ੍ਰਾਪਤੀ ਬਰਥਡੇ ਗਰਲ, ਪ੍ਰਾਪਤੀ ਕਰਕੇ ਅਸੀਂ ਆਉਣਾ ਪਿਆ ਸਾਨੂੰ ਮੇਨ। ਪ੍ਰਾਪਤੀ ਨੂੰ ਕੁਛ ਲੈ ਕੇ ਨਹੀਂ ਦਿੱਤਾ ਵਿਚਾਰੀ ਨੂੰ, ਕੁਛ ਲੈ ਕੇ ਦਿੰਦੇ ਆ। ਹਨਾ ਪ੍ਰਾਪਤੀ, ਕੀ ਲੈਣਾ, ਕੀ ਲੈਣਾ ਹੈ?
ਹੈ ਕੀ ਲੈਣਾ?
ਮੰਮਾ ਨੇ ਕੁਛ ਲਾ ਕੇ ਦੇਣਾ ਹੈ, ਪਤਾ ਨਹੀਂ ਕੀ ਆ।
ਆਹਾਂ।
ਮੇਰਾ ਗਿਫਟ ਆ।
ਅਰੇ ਪਤਾ ਨਹੀਂ ਕਰੀ ਜਾਂਦੀ ਹੈ। ਹੈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸੋਹਣਿਓ?
ਹੈਲੋ ਹੈਲੋ ਗਾਇਸ, welcome ਆ ਤੁਹਾਡਾ ਸਾਡੇ ਬਲੌਗ ਦੇ ਵਿੱਚ।
ਤੁਹਾਡਾ ਵੀ ਸਾਡੇ ਵਲੌਗ 'ਚ ਬਹੁਤ ਬਹੁਤ welcome ਆ। ਇਹ ਕਰਦੀ ਕਮਲੀ ਸਾਡੀ, ਇਹ ਸਾਡੀ ਸਿੱਧਰੀ ਕਰਦੀ ਆ।
ਹਾਂਜੀ, ਅਸੀਂ ਪਹੁੰਚ ਗਏ ਆ ਮਾਲ ਤੇ ਜਨਾਬ ਹੁਣੀ ਬਣਾਉਂਦੇ ਪਏ ਆ ਬਲੌਗ। ਦੇਖੋ
ਆਪਦੀ ਕਰਕੇ ਅਸੀਂ ਆਉਣਾ ਬਹਿਣਾ ਆ। ਆਪਦੀ ਨੂੰ ਲੈ ਕੇ ਸਿੱਧਾ ਵਿਚਾਰੀ ਹਨਾ ਬਾਕੀ ਲੈਣਾ
ਪ੍ਰਾਪਤੀ ਦੇਖੋ ਕਿੱਡੀ ਵੱਡੀ ਲੱਗਦੀ ਪਈ।
ਹੈ।
ਹੈਲੋ ਹੈਲੋ ਗਾਇਸ, Welcome ਆ ਤੁਹਾਡਾ ਸਾਡੇ ਬਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸੋਹਣਿਓ? ਤੁਹਾਡਾ ਵੀ ਸਾਡੇ ਵਲੌਗ ਬਹੁਤ ਬਹੁਤ
ਹੈਲੋ ਹੈਲੋ ਪ੍ਰਾਪਤੀ। ਅਸੀਂ ਅੱਜ ਆਏ ਆ ਮਾਲ ਛੁੱਟੀ ਕਰਕੇ ਤੇ ਦੀਪੂ ਹੁਣੀ ਆਏ ਨਹੀਂ, ਦੀਪੂ ਹੁਣੀ ਘਰ ਆ ਤੇ ਦੀਦੀ ਹੁਣੀ ਗਏ ਆ ਹੋਰ ਪਾਸੇ। ਉਹ ਇੱਥੋਂ ਕਾਫੀ ਦੂਰ ਆ ਸਾਡੇ ਕੋਲੋਂ, 6-7 ਘੰਟੇ ਲੱਗਦੇ ਆ। ਤੇ ਫਿਰ ਬੱਚਿਆਂ ਕਰਕੇ ਉੱਥੇ ਥੋੜਾ ਪਾਣੀ ਦਾ ਕੰਮ ਸੀਗਾ ਤੇ ਬੱਚਿਆਂ ਕਰਕੇ ਔਖਾ ਸੀਗਾ, ਤੇ ਇਸ ਕਰਕੇ ਅਸੀਂ 100 ਆਈਲੈਂਡ ਸੀਗਾ ਤੇ ਉਹ ਉੱਥੇ ਗਏ ਆ ਤੇ ਤਾਂ ਕਰਕੇ ਅਸੀਂ ਗਏ ਨਹੀਂ। ਫਿਰ ਅਸੀਂ ਇਕੱਠੇ ਜਾਵਾਂਗੇ ਹੁਣ ਨਿਊ ਇਅਰ ਤੇ ਘੁੰਮਣ। ਇਸ ਕਰਕੇ ਅਸੀਂ ਆਏ ਆ ਇੱਥੇ ਮਾਲ 'ਚ ਘੁੰਮਣ। ਹਨਾ ਪੀਹੂ? ਪੀਹੂ ਕਿੱਥੇ ਆਇਆ? ਹੈਲੋ ਪੀਹੂ, ਹੈਲੋ।
ਲਓ ਜੀ, ਪੇਟ ਪੂਜਾ ਦਾ ਹੋ ਗਿਆ ਟਾਈਮ, ਭੁੱਖ ਲੱਗ ਗਈ ਸੀ ਨਿਆਣਿਆਂ ਨੂੰ। ਦੇਖੋ ਕਿੱਦਾਂ ਦਾ ਚੀਜ਼ ਪਹਿਲੀ ਵਾਰ ਖਾਣ ਲੱਗੇ ਇੱਥੋਂ, ਇਹ ਚਿਕਨ ਟਵਿਸਟਰ। ਧਿਆਨ ਨਾਲ, ਧਿਆਨ ਨਾਲ, ਇੱਧਰ ਇੱਧਰ ਹੁਣ ਰਿੰਪਲ ਇਹਨੂੰ ਓਪਨ ਕਰਕੇ ਦੇ। ਸ਼ੌਰਮੇ ਵਾਂਗੂ ਹੀ ਆ, ਜਿੱਦਾਂ ਚਿਕਨ ਰੋਲ ਹੁੰਦਾ ਉਦਾਂ ਹੀ ਆ।
ਇਹ ਹੈਗਾ ਆ ਏਦਾਂ ਓਪਨ।
ਨਾ ਪਤਾ ਨਹੀਂ ਲੱਗਦਾ ਇਹਨਾਂ ਨੂੰ, ਇੱਥੋਂ ਖੋਲੀ ਜਾਂਦਾ ਸੀ ਮੈਂ ਤਾਂ।
ਮੈਂ ਖੋਲ
ਪੂਰਾ ਖੋਲਣਾ, ਪੂਰਾ ਫੋਲਡ ਕਰ ਦੇ ਇਹਨੂੰ ਤੇ ਲਾ ਦੇ ਉੱਪਰੋਂ।
ਮਾਮੂ, ਮੈਂ ਤੁਹਾਡਾ ਖੋਲ ਲਿਆ।
ਐਦਾਂ ਖੋਲਣਾ ਸੀਗਾ, ਆਹੀ ਉੱਪਰੋਂ ਖੋਲੀ ਐ।
ਮੈਂ ਤੁਹਾਡਾ ਖੋਲਣਾ। ਤੁਸੀਂ ਖਾਣਾ
ਅੱਧਾ ਅੱਧਾ ਖਾ।
ਸਵਾਦ ਹੈ,
ਨਹੀਂ?
ਕਿਉਂ ਨਹੀਂ ਖਾਣਾ?
ਸਵਾਦ ਹੈ, ਸਵਾਦ ਹੈ।
ਇੱਧਰ ਨੂੰ, ਇੱਧਰ ਨੂੰ। ਚੱਲ ਆ ਦੱਬ ਪੈਰ, ਪੈਰ ਤਾਂ ਦੱਬ ਜ਼ੋਰ ਨਾਲ, ਦੱਬ ਦੱਬ ਪੈਰ, ਪੈਰ ਦੱਬ ਕੇ ਰੱਖ। ਮੈਂ ਤੇ ਸਾਰਕਾ, ਤੂੰ ਜ਼ੋਰ ਨਾਲ ਦੱਬ ਨਾ ਪੈਰ, ਬਾ ਤੇਜ਼ ਹੋ ਤਾਂ ਗਈ। ਗੱਲ ਕਰ, ਉੱਧਰ ਘੁਮਾ ਦੇ। ਉਹ ਤੁਹਾਡੇ ਵਾਲੀ ਤੇਜ਼ ਚੱਲਦੀ ਆ। ਆ ਤਾਂ ਘੁਮਾ ਦੇ, ਘੁਮਾ ਦੇ, ਘੁਮਾ ਦੇ ਤੁਹਾਡੀ। ਲੋਕੀ ਦੇਖ ਕੇ ਹੱਸਦੇ ਆ, ਨਿਆਣਿਆਂ ਨੇ ਦੇਖੋ ਕੀ ਕੁਝ ਕਰਨਾ ਪੈਂਦਾ। ਆਹ ਪੂੰਡੀ, ਪੂੰਡੀ ਪੀਹੂ ਨਾ। ਇਹ ਜ਼ਿਆਦਾ, ਉਹ ਜ਼ਿਆਦਾ ਹੀ ਵੱਡਾ ਆ। ਉਹ ਇੱਧਰ ਘੁਮਾ ਦੇ, ਘੁਮਾ ਦੇ ਇੱਧਰ, ਉਹ ਘੁਮਾ ਦੇ। ਆ ਕੀ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਚੱਲ ਹੁਣ ਉਹਦਾ ਚੱਲ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਸਾਰਕਾ ਇੱਧਰ ਦੇਖ, ਇੱਧਰ। ਇਹ ਤੂੰ ਭੋਲਦੇ ਆ ਕੀ ਚਲਾਉਂਦੀ ਆ, ਕੀ ਆ? ਡਾਇਨਾਸੌਰ ਚਲਾਉਂਦੀ, ਡਾਇਨਾਸੌਰ। ਨਿਆਣਿਆਂ ਨਾਲ ਨਿਆਣੇ ਹੀ ਬਣਨਾ ਪੈਂਦਾ। ਚੱਲ ਦੱਬ ਜ਼ੋਰ ਨਾਲ। ਪੀਹੂ ਓਏ, ਓ ਪੀਹੂ, ਤੂੰ ਕਿੱਦਾਂ ਬੈਠਾ ਆ? ਆ ਝੂਟੇ ਲੈਂਦਾ, ਮੂੰਹ ਕਿੱਦਾਂ ਕਰੀ ਜਾਂਦਾ ਝੂਟੇ ਲੈਂਦਾ ਹੈਂ?
ਬਰਰ ਬਰਰ ਕਰਦੀ ਆ। ਇਹ ਪੈਡੀ
ਸਾਰਿਕਾ ਓਏ, ਇੱਧਰ ਇੱਧਰ ਕਰੋ, ਇੱਧਰ ਇੱਧਰ। ਆਏ।
ਸਿੱਟ ਨਾ ਦੇ। ਖੜੀ ਕਰ, ਖੜੀ ਕਰ ਮਾੜਾ। ਕੀ ਓਏ?
ਕੀ ਹੋਇਆ ਜੀ?
ਓ ਪੀਏ ਪੀਏ।
ਕੀ ਹੋਇਆ ਜੀ ਡੇਜ਼ੀ? ਕੀ
ਕੀ ਹੋਇਆ ਜੀ?
ਸ਼ਾਪਿੰਗ ਕਰ ਲਈ।
ਇੱਧਰ ਭੁੰਡੀ ਲੁੱਟ ਹੁੰਦਾ ਉਹਦੇ।
ਐਡਾ ਬਿੱਲ ਆ ਗਿਆ, ਬਿੱਲ ਘਬਰਾ।
ਭੁੰਡੀ।
ਨਹੀਂ, ਸਹੀ ਆ, ਸਹੀ ਆ।
ਬਿੱਲ ਸਹੀ ਆ। ਇਹ ਜੇ ਅਸਲੀ ਰੇਟ ਹੁੰਦਾ ਤੇ ਤਿੱਗਣਾ ਹੋਣਾ ਸੀ।
ਬਿੱਲ ਨਹੀਂ ਸਹੀ ਆਇਆ ਸਾਡਾ।
ਚਲੋ ਚੱਕੋ।
ਅਸੀਂ ਸ਼ਾਪਿੰਗ ਕਰ ਲਈ ਆ, ਹਲੇ ਆਪਣੇ ਲਈ ਕੁਛ ਨਹੀਂ ਲਿਆਏ ਅਸੀਂ, ਨਿਆਣੇ ਲਈ ਲੈ ਆਏ।
ਅੱਜ ਪੀਹੂ ਲਈ ਤੇ ਸ਼ਰਟਾਂ ਹੁਣ ਲੈ ਕੱਪੜੇ ਹਲੇ ਮੰਮੀਆਂ ਨੇ।
ਇਹਨਾਂ ਨੇ ਸ਼ਾਪਿੰਗ ਕਰ ਲਈ, ਸਾਡਾ ਸਾਡਾ ਗਲਾ ਘੁੱਟ ਦਿੱਤਾ ਤੂੰ।
ਨਹੀਂ, ਉਧਰ ਹੀ ਸਹੀ ਸੀ, 50 ਰੁਪਏ ਦੇ ਝੂਟੇ 50 ਰੁਪਏ ਦੇ ਝੂਟੇ ਲੈਂਦੇ, ਵਧੀਆ ਸੀ ਉਹ। ਮੈਂ ਕਹਿੰਦਾ ਉਹ ਵਧੀਆ ਨਹੀਂ, 50 ਰੁਪਏ ਦੇ ਝੂਟੇ ਉਧਰ।
ਹਾਂ। ਤੁਹਾਨੂੰ ਝੂਟੇ ਦਵਾਈਏ 50 50 ਰੁਪਈਆਂ ਦੇ ਤੇ ਘਰ ਨੂੰ ਚੱਲੀਏ।
ਉਹ ਮੋਨਾ ਉਧਰ ਬਹੁਤ ਵਧੀਆ, ਉਹ ਵਧੀਆ, ਇਹਨਾਂ ਦੇ ਝੂਟੇ ਦਵਾ ਦੇ ਇਹਨਾਂ ਨੂੰ, ਇਹਨਾਂ ਦਾ ਮਨ ਹੁਦਰੇ ਪਵੇ, ਚੱਲ ਉਧਰ ਲੈ ਕੇ।
ਸ਼ਾਪਿੰਗ ਵਾਲੋ ਮਨ ਹੱਲੀ ਹਿੱਲੇ ਇਹਨਾਂ ਦਾ ਮਾੜਾ।
ਆਹੋ, ਚਲੋ ਚਲੋ ਭਰਾਵਾ ਉਧਰ ਹੀ।
ਅਸੀਂ ਜਰਾ ਡੋਨਟ ਖਾ ਕੇ ਮਨ ਪਰਤਾ ਲਿਆ ਆਪਣਾ ਬਸ।
ਹੋਰ 100 ਰੁਪਏ ਦੇ ਸਾਰੇ।
ਹੂੰ, ਰਾਤ ਨੂੰ ਅੱਜ ਨਹੀਂ ਕਰਨੀ,
ਪਾਰਟੀ ਤਾਂ ਰਾਤ ਨੂੰ ਜਿਹੜੀ ਹੈਗੀ ਉਹ ਤਾਂ ਹੈਗੀ, ਖਾ ਗਏ।
ਅੱਜ ਨਹੀਂ ਕਰਨੀ, ਅੱਜ ਭੁੰਡੀ ਨਹੀਂ ਕਰਨੀ।
ਅੱਜ ਮੈਂ ਕਰ ਚਲੋ ਖੇਡੋ।
ਉਹ ਉੱਤੋਂ ਆ, ਉੱਤੋਂ। ਉਹ ਉੱਤੋਂ, ਉੱਤੋਂ ਚੜ੍ਹ ਕੇ। ਇਹ ਤੂੰ ਪੁੱਠੇ ਪਾਸੇ ਚੜ੍ਹ ਕੇ। ਉਹ ਦੇਖ ਕਿੰਨਾ ਸੋਹਣਾ ਕਰ। ਤੂੰ ਪੁੱਠੇ ਪਾਸਿਓਂ ਕਾਹ ਚੜ੍ਹਦੀ ਆ? ਇਹ ਧੌਣ।
ਪ੍ਰਾਪਤੀ, ਹੈਲੋ। ਕੀ ਲੈਣ ਚੱਲੀ ਸੀ?
ਉਰੇ ਆ।
ਉਰੇ ਆ। ਪ੍ਰਾਪਤੀ।
ਪ੍ਰਾਪਤੀ।
ਪ੍ਰਾਪਤੀ ਮਝੋਲੋ ਮਝੋਲੀ।
ਉੱਤਰਦੀ ਉੱਥੇ। ਸਰਪ੍ਰਾਈਜ਼। ਸਰਪ੍ਰਾਈਜ਼।
ਏ, ਤੂੰ ਗੈਸ ਕੀਤਾ ਨਹੀਂ। ਸੋਹਣਾ ਹੈ? ਹੈਂ? Thank you ਕੀਤਾ ਨਹੀਂ ਪਾਪਾ ਦਾ।
Thank you.
ਚੱਲ ਸਾਰਕਾ ਨੂੰ ਵੀ ਦੋ ਗਿਫਟ ਦਾ।
ਇੱਕ ਆਹ ਕਲਰ ਦੇਖ ਲਾ।
ਸ਼ੇਅਰ ਕਰੀ ਜਾ, ਜਿਹੜਾ ਕਲਰ ਜਿਹਨੂੰ ਪਸੰਦ ਹੈ ਉਹ ਲਾਈ ਜਾਵੇ ਕੋਈ। ਦੋਨੇ ਬਹੁਤ ਸੋਹਣੇ ਕਲਰ।
ਸਾਰਕਾ ਦਾ, ਵਾਓ। ਤੂੰ ਕਹਿੰਦੀ ਸੀ ਬਰਥਡੇ ਗਿਫਟ ਨਹੀਂ ਦਿੱਤਾ।
ਹਾਂ।
ਮਿਲ ਗਿਆ ਨਾ?
Thank you ਕੀਤਾ ਹੀ ਨਹੀਂ।
Thank you ਪਾਪਾ ਜੀ।
ਇਹ ਵੀ ਉੱਠੀ ਆ, ਆਵਾਜ਼ ਨਿਕਲੀ ਨਹੀਂ ਚੰਗੀ ਤਰ੍ਹਾਂ।
ਆ ਪੀਹੂ ਵੀ ਕਰਦੀ ਆ।
ਪੀਹੂ ਵੀ, ਪੀਹੂ ਵੀ ਤੁਸੀਂ।
ਪੀਹੂ ਨੇ thank you ਕਿਹਾ ਹੀ ਨਹੀਂ।
ਤੁਸੀਂ ਵੀ ਕਰ।
ਚੱਲ ਲਾ ਲਓ ਦੋਨੇ ਜਣੇ।
Thank you.
ਬਾਕੀ ਆ ਵੀ, ਆ ਪੀਹੂ ਵੀ ਨਹਾਉਣ ਆਈ ਆ।
ਆਹੋ, ਆਹੋ, ਦਿਖਾਤਾ ਮੈਂ ਪਹਿਲਾਂ।
ਉਹ ਉੱਤੇ ਪਿਆ ਹਲੇ।
ਪਿਆ ਨਹੀਂ, ਉੱਪਰ ਗਿਆ, ਪਿਆ, ਉੱਪਰ ਪਿਆ ਉੱਤੇ। ਓ ਪੀਹੂ ਓਏ।
ਪੀਹੂ ਵੀ ਨਹੀਂ ਆ।
ਪੀਹੂ ਓਏ।
ਹਾਂਜੀ।
ਹਾਂਜੀ। ਉਹ ਚੱਲ ਆ ਜਾ।
Chad. Jedrick. Chad. ਹਾਂ, ਕਿੱਦਾਂ ਹੋਈ?
ਬਹੁਤ ਵਧੀਆ ਲੈਂਡਿੰਗ, ਬਹੁਤ ਵਧੀਆ
ਆਹ ਦੇਖ ਬੰਦਾ ਕਿੱਦਾਂ ਆਉਂਦਾ ਤੈਰ ਕੇ, ਆਹ ਦੇਖ ਇੱਧਰ ਤੈਰ। ਇਹ
ਬੇਲ ਮੱਛੀ ਉਹਦੀ
ਲੈਂਡਿੰਗ।
ਬੇਲ ਮੱਛੀ, ਬੇਲ ਮੱਛੀ।
ਆ ਬੇਲ ਮੱਛੀ ਅਸੀਂ ਭਜਾ ਵੀ
ਇਹ ਫ੍ਰੈਂਚ ਕੱਟ ਵਾਲੀ ਕਿਹੜੀ ਬੇਲ ਮੱਛੀ ਆ ਇਹ?
ਹੋਰ ਮੱਛੀ ਲੁੰਡੀ ਹੁੰਦੀ।
ਮਾਮਾ ਪਿੱਛੇ ਪੂਛ ਹੁੰਦੀ ਮੱਛੀ ਦੇ। ਹੈ ਆ ਜਾਓ ਭਾਜੀ ਹੁਣੀ ਕਰਦੇ ਇੰਜੋਏ। ਉਹ ਦੇਖੋ ਸਦਾਈ ਕਰਦਾ, ਉਹ ਸਦਾਈ ਦੇਖੋ ਕਰਦਾ ਸਦਾਈ। ਤੈਨੂੰ ਐਵੇਂ ਗੋਤਾ ਦਵਾ ਦੇਣਾ ਤੈਨੂੰ। ਲਓ ਜੀ, ਛੁੱਟੀ ਆਪਾਂ ਇੰਜੋਏ ਕਰ ਲਈ ਆ ਤੇ ਚਲੋ ਨਹਾ ਵੀ ਲਿਆ। ਨਿਆਣਿਆਂ ਚਲੋ ਕਿਹਾ ਸੀਗਾ ਕਿ ਜਾਣਾ ਅਸੀਂ ਪੂਲ ਦੇ ਵਿੱਚ, ਤੇ ਉਹਨਾਂ ਨੇ ਵੀ ਇੰਜੋਏ ਕਰ ਲਿਆ। ਤੇ ਪਹਿਲਾਂ ਲਵੱਗ ਗਏ ਸੀ, ਬਾਅਦ ਵਿੱਚ ਇੱਥੇ ਚਲੋ ਵਧੀਆ ਹੋ ਗਿਆ। ਹੁਣ ਫੋਟੋ ਫੋਟੋ ਕਰਾਉਣ ਲੱਗੇ ਆ, ਕਹਿੰਦੇ ਵਿਊ ਵਧੀਆ, ਚਲੋ ਫੋਟੋ ਫੋਟੋ ਕਰਾ ਲਓ। ਫਿਲਪੀਨਿਆਂ ਦਾ ਤਾਂ ਚਲੋ ਦੇਣੇ ਆ, ਅੱਜ ਨਜ਼ਾਰੇ ਲੈਣ ਲੱਗੇ ਹੋ। ਉਧਰ ਸਪੀਕਰ ਸੁਪਰ ਲਾਇਓ, ਮਾਈਕ ਲਾਇਓ, ਗਾਣੇ ਲੱਗੇ ਗਾਉਣ। ਤੇ ਅਸੀਂ ਬਸ ਫੋਟੋ ਫੋਟੋ ਕਰਾ ਕੇ ਤੇ ਚੱਲ ਜਾਣਾ ਘਰ ਨੂੰ ਵਾਪਸ। ਤੇ ਘਰ ਜਾ ਕੇ ਕਰਦੇ ਆ ਫੈਮਿਲੀ ਨਾਲ ਗੱਲਾਂ ਬਾਤਾਂ, ਬਹਿੰਦੇ ਆ ਉੱਥੇ ਜਾ ਕੇ, ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਬਾਅਦ ਚ।